ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਿੰਦਰ Ekjyot_trendz ਤੋਂ ਅੱਜ ਤੁਹਾਡੇ ਲਈ ਪ੍ਰਿੰਟਡ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਇਹ ਮਸਲੀਨ ਦੇ ਸੂਟ ਨੇ ਜੀ, 4 ਤੋਂ 5 ਕਲਰ ਡਿਜ਼ਾਈਨਸ ਇਹਨਾਂ ਦੇ ਵਿੱਚ ਅਵੇਲੇਬਲ ਨੇ। ਇਹ ਵਾਲੇ ਸੂਟ ਬਰਬਰੀ ਦੇ ਸੂਟਸ ਨੇ ਜੀ। ਬਰਬਰੀ ਦੀਆਂ ਸ਼ਰਟਸ ਰਹਿਣਗੀਆਂ ਨਾਲ ਮਸਲੀਨ ਦੀ ਇਹਨਾਂ ਦੇ ਨਾਲ ਬਾਟਮ ਆ। ਕਿਸੇ ਸੂਟ ਦੇ ਨਾਲ ਕਰੇਪ ਦੀ ਬਾਟਮ ਵੀ ਲੱਗੀ ਹੋਈ ਆ, ਬਟ ਮੋਸਟਲੀ ਜ਼ਿਆਦਾਤਰ ਬਾਟਮਸ ਇਹਨਾਂ ਦੇ ਨਾਲ ਮਸਲੀਨ ਦੀਆਂ ਹੀ ਲੱਗੀਆਂ ਹੋਈਆਂ ਨੇ। ਇਹ ਵਿਦਆਊਟ ਦੁਪੱਟਾ ਸੂਟ ਨੇ ਜੀ। ਅੱਜ ਦੇ ਜਿੰਨੇ ਵੀ ਸੂਟ ਨੇ ਜੀ, ਸਾਰੇ ਪ੍ਰਿੰਟਡ ਆਰਟੀਕਲ ਨੇ। ਇਹਨਾਂ ਦੇ ਵਿੱਚ ਵਰਕ ਵਾਲਾ ਆਰਟੀਕਲ ਕੋਈ ਵੀ ਨਹੀਂ ਹੋਊਗਾ, ਬਟ ਸਾਰੇ ਪ੍ਰੀਮੀਅਮ ਕੁਆਲਿਟੀ ਦੇ ਪ੍ਰਿੰਟਸ ਹੋਣਗੇ ਜੀ। ਇੱਕ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਹੈ, ਕਿਸੇ ਵੀ ਮੇਰੀ ਭੈਣ ਨੇ ਸੂਟ ਬਾਏ ਕਰਨਾ ਹੁੰਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਸੈਂਡ ਕਰ ਦਿਆ ਕਰੋ। YouTube ਦੀ ਬਾਇਓ ਦੇ ਵਿੱਚ ਸਾਡਾ ਇੰਸਟਾਗ੍ਰਾਮ ਦਾ ਲਿੰਕ ਪਿਆ ਆ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਇਹ ਆਲ ਓਵਰ ਸੂਟਾਂ ਦਾ ਡਿਜ਼ਾਈਨ ਆ। 5 ਮੀਟਰ ਦਾ ਕੱਪੜਾ ਰਹੂਗਾ ਜੀ। ਇਹ ਜਾਰਜਟ ਦਾ ਕੱਪੜਾ, ਸੌਫਟ ਵਾਲੀ ਜਾਰਜਟ ਆ, ਲਾਈਨਿੰਗ ਦੇ ਵਿੱਚ ਜਾਰਜਟ ਰਹੂਗੀ। ਇਹਦੇ ਵਿੱਚ ਵੀ ਕਲਰ ਡਿਜ਼ਾਈਨ ਸਾਡੇ ਕੋਲ ਬਹੁਤ ਅਵੇਲੇਬਲ ਨੇ। ਸਾਡੀ ਵੀਡੀਓਜ਼ ਐਵਰੀ 4 ਤੋਂ 5 ਡੇਜ਼ ਦੇ ਬਾਅਦ ਆਉਂਦੀ ਹੁੰਦੀ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਵੀ ਮੇਰੀਆਂ ਭੈਣਾਂ ਸੂਟਾਂ ਦੀਆਂ ਸ਼ੌਕੀਨ ਨੇ, ਉਹ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਵੀ ਫੋਲੋ ਕਰ ਸਕਦੀਆਂ ਨੇ। ਉੱਥੇ ਵੀ ਅਸੀਂ ਰੋਜ਼ ਦੀ ਅਪਡੇਟ ਦਿੰਦੇ ਰਹਿੰਦੇ ਹਾਂ ਜੀ। ਆਪਣਾ ਕੰਮ 100% ਜੈਨੂਅਨ ਕੰਮ ਆ ਜੀ ਅਤੇ ਕੁਆਲਿਟੀ ਆਪਾਂ ਪ੍ਰੀਮੀਅਮ ਦਈਦੀ ਆ ਅਤੇ ਪ੍ਰਾਈਸ ਆਪਣੇ ਬਹੁਤ ਲੋ ਨੇ ਜੀ। ਜ਼ਰੂਰ ਆਪਣੇ ਤੋਂ ਸੂਟ ਬਾਏ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਵਾਲੇ ਜਿਹੜੇ ਸੂਟ ਨੇ ਜੀ, ਇਹ ਔਰਗੰਡੀ ਦੇ ਸੂਟ ਨੇ। ਔਰਗੰਡੀ ਦੀਆਂ ਸ਼ਰਟਸ ਨੇ ਜੀ। ਇਹ ਆਰੀ ਵਰਕ ਦੇ ਵਿੱਚ ਸ਼ਰਟਸ ਰਹਿਣਗੀਆਂ, ਨਾਲ ਮੈਚਿੰਗ ਇਹਨਾਂ ਦੇ ਬਾਟਮ ਰਹੂਗੀ ਜੀ। ਇਹ ਵੀ ਸਟੱਫ ਅੱਜ ਕੱਲ੍ਹ ਕਾਫੀ ਪਪੂਲਰ ਆ ਜੀ, ਕਾਫੀ ਡਿਮਾਂਡ ਦੇ ਵਿੱਚ ਰਹਿੰਦੇ ਨੇ ਇਹ ਵਾਲੇ ਸਟੱਫ। ਇਹ ਨੈਕਸਟ ਵਾਲਾ ਜਿਹੜਾ ਆਰਟੀਕਲ ਹੈ, ਇਹ ਸਟਨ ਜਾਰਜਟ ਦਾ ਜੀ। ਪਹਿਲਾਂ ਇਹ ਸਿੰਪਲ ਜਾਰਜਟਸ ਆਇਆ ਸੀ ਹੁਣ ਸੂਟ, ਹੁਣ ਇਹ ਸਟਨ ਜਾਰਜਟ ਦੇ ਵਿੱਚ ਅਵੇਲੇਬਲ ਆ ਜੀ। ਇਹ ਵਾਲਾ ਜਿਹੜਾ ਆਰਟੀਕਲ ਆ ਜੀ, ਇਹ ਵੀ ਪ੍ਰੀਮੀਅਮ ਕੁਆਲਿਟੀ ਦਾ ਆਰਟੀਕਲ ਆ। ਬਰਬਰੀ ਦੀਆਂ ਸ਼ਰਟਸ ਰਹਿਣਗੀਆਂ, ਨਾਲ ਪਿਓਰ ਕਰੇਪ ਦੀ ਬਾਟਮ ਆ। ਬਟ ਜਿਹੜੀਆਂ ਸ਼ਰਟਸ ਨੇ, ਇੱਕ ਤਾਂ ਉਹਨਾਂ ਦੇ ਉੱਤੇ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ, ਇੱਕ ਉਹਨਾਂ ਨੂੰ ਹੈਂਡ ਵਰਕ ਤੇ ਆਰੀ ਵਰਕ ਦੇ ਨਾਲ ਆਪਾਂ ਨੇ ਹਾਈਲਾਈਟ ਕੀਤਾ ਹੋਇਆ। ਇਹ ਵੀ ਪੂਰੀ ਪ੍ਰੀਮੀਅਮ ਕੁਆਲਿਟੀ ਦੇ ਸੂਟ ਨੇ ਜੀ, ਬਹੁਤ ਜ਼ਿਆਦਾ ਪਿਆਰੇ ਸੂਟ ਨੇ ਇਹ। ਇਹ ਵਾਲਾ ਆਰਟੀਕਲ ਰਹੂਗਾ ਜੀ ਆਪਣਾ ਕਾਟਨ ਦਾ ਆਰਟੀਕਲ ਆ। ਡਿਜੀਟਲ ਪ੍ਰਿੰਟਿੰਗ ਦੀਆਂ ਸ਼ਰਟਸ ਨੇ ਤੇ ਸ਼ੈਡੋ ਪ੍ਰਿੰਟਸ ਦੇ ਵਿੱਚ ਬਾਟਮ ਨੇ। ਜਿੰਨੇ ਵੀ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਇਹ ਸਾਰੇ ਆਪਣੇ ਕੋਲ ਅਵੇਲੇਬਲ ਹੁੰਦੇ ਨੇ ਜੀ। ਬਟ ਫਿਰ ਜਦੋਂ ਸੇਲ ਹੋ ਜਾਂਦੇ ਆ ਥੋੜ੍ਹੇ ਟਾਈਮ ਬਾਅਦ, ਫਿਰ ਭੈਣਾਂ ਮੈਸੇਜ ਕਰਨ ਲੱਗ ਜਾਂਦੀਆਂ ਨੇ ਜੀ। ਇਸ ਕਰਕੇ ਜਦੋਂ ਵੀ ਤੁਸੀਂ ਵੀਡੀਓ ਨੂੰ ਦੇਖਦੇ ਆ, ਤੁਸੀਂ ਨਾਲ ਦੀ ਨਾਲ ਸਾਡੇ ਨਾਲ ਕੰਟੈਕਟ ਕਰਿਆ ਕਰੋ ਜੀ। ਇਹ ਵਾਲੇ ਵਿਦ ਦੁਪੱਟਾ ਆਰਟੀਕਲ ਨੇ ਜੀ। ਡਿਜੀਟਲ ਪ੍ਰਿੰਟਿੰਗ ਦੇ ਵਿੱਚ ਬਰਬਰੀ ਦੀਆਂ ਸ਼ਰਟਸ ਨੇ ਜੀ। ਡਿਜੀਟਲ ਪ੍ਰਿੰਟਿੰਗ ਦੇ ਵਿੱਚ ਬਰਬਰੀ ਦੇ ਦੁਪੱਟੇ ਨੇ। ਖੁੱਲ੍ਹੇ ਡੁੱਲੇ 2.5 ਮੀਟਰ ਦੇ ਦੁਪੱਟੇ ਨੇ ਜੀ। 2.5 ਮੀਟਰ ਸ਼ਰਟ ਦਾ ਕੱਪੜਾ ਹੋਊਗਾ ਤੇ 2.5 ਮੀਟਰ ਹੀ ਬਾਟਮ ਦਾ ਕੱਪੜਾ ਹੋਊਗਾ। ਇਹਨਾਂ ਦੀ ਕੁਆਲਿਟੀ ਵੀ ਪੂਰੀ ਪ੍ਰੀਮੀਅਮ ਆ। ਅੱਜ ਜਿੰਨੇ ਵੀ ਸੂਟ ਦਿਖਾਏ ਨੇ ਜੀ, ਪ੍ਰੀਮੀਅਮ ਕੁਆਲਿਟੀ ਦੇ ਨੇ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦੇ ਨੇ ਤਾਂ ਤੁਸੀਂ ਜ਼ਰੂਰ ਇਹ ਸੂਟ ਸਾਡੇ ਤੋਂ ਬਾਏ ਕਰਨੇ ਨੇ। Thank you so much ਜੀ।